ਬੱਸ ਤੇ ਟਰੈਕਟਰ ਟਰਾਲੀ ਦੀ ਹੋਈ ਭਿਆਨਕ ਟੱਕਰ।
ਇਹ ਬੜੀ ਸਪੀਡ 'ਚ ਆਉਣ ਡਿਆ
ਤੇ ਬੱਸ ਅੱਛਾ।
ਬੱਸ ਵਾਲਾ। ਟਰੈਕਟਰ ਲੰਘਾਇਆ ਵਾ ਤੇ ਟਰਾਲੀ ਦੇ ਮਗਰ ਮਾਰੀ ਇਹ ਟਰਾਲੀ ਦੇ ਤੇ ਟਰੈਕਟਰ ਦੇ ਹੁੱਕ ਦੇ ਨਟ ਨਾ ਟੁੱਟਦੇ ਤੇ ਇਹਨੇ ਨਾਲ ਟਰੈਕਟਰ ਵੀ ਪਲਟਾ ਦੇਣਾ।
ਵਾਹਨਾਂ ਦੇ ਉੱਡੇ ਪਰ ਖੱਚੇ।
ਨਹੀਂ ਤੇ ਉੱਤਰ ਕੇ ਵੇਖਿਆ ਵੀ ਨਹੀਂਗਾ ਮਗਰ, ਉੱਤਰ ਭੱਜ ਗਏ ਆ ਨਸ਼ੇ ਨਾਲ ਭੱਜ ਗਏ, ਉਹ ਸ਼ਰਾਬ ਪੀਤੀ ਆ।
ਇੱਕ ਅੱਗੇ ਪਤਾ ਕੀ ਮਾਲ ਪਈ ਆ।
ਲੋਕਾਂ ਨੇ ਪਾਇਆ ਗਾਹ।
ਵੀਰ ਇੱਕ ਮੋਟਰਸਾਈਕਲ ਵਾਲਾ ਮਗਰ ਆਉਣ ਡਿਆ ਸੀ ਬਾਈ ਅਹ ਟਰਾਲੀ ਦੇ, ਤੇ ਉਹਦਾ ਉਹ ਮਤਲਬ ਵੱਜ ਗਿਆ ਵਿੱਚ ਤੇ ਉਹਦੀਆਂ ਆਹ ਜਿਹੜੀਆਂ ਉਂਗਲਾਂ ਨੇ ਸਾਰੀਆਂ, ਇਹ ਸਾਰੀਆਂ ਫ੍ਰੈਕਚਰ ਹੋ
ਨਸ਼ੇ ਨਾਲ ਰੱਜਿਆ, ਨਸ਼ੇ ਨਾਲ ਪੂਰਾ ਰੱਜਿਆ ਤੇ ਤਾਂ ਹੀ ਹੋਇਆ।
ਚਲੋ
ਗਈਆਂ।
ਦਾ ਦਿਹਾੜੀ ਲਾਉਂਦਾ ਚੋਰ।
ਮਹਾਜਨ ਹਸਪੀਟਲ ਖੜਿਆ ਸੀ ਉਹਨੂੰ।
ਮੌਕੇ ਤੇ ਮਚ ਗਿਆ ਹਾਹਾਕਾਰ।
ਉਹ ਇੱਕ ਦਿਹਾੜੀਦਾਰ ਬੰਦਾ ਵਾ, ਉਹਨੇ ਉਹ ਕਮਾਉਣਾ, ਉਹ ਖਾਣਾ
ਹਾਂਜੀ।
ਬਸ ਭਾਈ ਇਹੋ ਦਿਹਾੜੀ ਵਾਲੇ ਆ ਕਿ
ਯਾਰ, ਉਹਨੂੰ ਤੇ ਹੀ ਭਾਲਦਾ। ਇਹ ਪ੍ਰਸ਼ਾਸਨ ਨੂੰ ਚਾਹੀਦੀ ਆ ਵੀ ਥੋੜਾ ਦੋ ਘੰਟੇ ਹੋ ਗਏ, ਪ੍ਰਸ਼ਾਸਨ ਅਜੇ ਤੱਕ ਨਹੀਂ ਆਇਆ।
ਨਹੀਂ ਆਇਆ, ਨਹੀਂ ਆਇਆ।
ਬਾਈਕ ਸਵਾਰ ਆਇਆ ਲਪੇਟ 'ਚ।
ਬਟਾਲਾ ਰੋਡ ਦੇ ਉੱਤੇ ਰੋਡਵੇਜ਼ ਬੱਸ ਦਾ ਤੇ ਟਰੈਕਟਰ ਦਾ ਐਕਸੀਡੈਂਟ ਹੋਇਆ। ਮੌਕੇ ਤੇ ਆਏ ਆ, ਮੌਕੇ ਤੇ ਆ ਕੇ ਵੇਖਿਆ ਕੋਈ ਸੱਟ ਵਗੈਰਾ ਨਹੀਂ ਲੱਗੀ, ਨਾ ਟਰੈਕਟਰ ਵਾਲਿਆਂ ਨੂੰ ਲੱਗੀ ਆ।
ਬੱਸ ਡਰਾਈਵਰ ਮੌਕੇ ਤੋਂ ਹੋਇਆ ਫਰਾਰ। ਰਾਹਗੀਰਾਂ ਨੇ ਬੱਸ ਡਰਾਈਵਰ ਤੇ ਲਗਾਏ ਇਲਜ਼ਾਮ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਭਿਆਨਕ ਸੜਕ ਹਾਦਸੇ ਦੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਪੰਜਾਬ ਰੋਡਵੇਜ਼ ਦੀ ਬੱਸ ਅਤੇ ਟਰੈਕਟਰ ਟਰਾਲੀ ਦੇ ਵਿਚਕਾਰ ਟੱਕਰ ਹੋ ਗਈ, ਵਾਹਨਾਂ ਦੇ ਪਰਖੱਚੇ ਉੱਡ ਗਏ। ਲੋਕਾਂ ਦੇ ਵੱਲੋਂ ਮੌਕੇ ਤੇ ਜਿਹੜਾ ਗਾਹ ਪਾਇਆ ਗਿਆ ਅਤੇ ਮੌਕੇ ਤੇ ਜਿਹੜੀ ਆ ਹਾਹਾਕਾਰ ਮਚ ਜਾਂਦੀ ਹੈ। ਲੋਕਾਂ ਦਾ ਕਹਿਣਾ ਕਿ ਬੱਸ ਬਹੁਤ ਜ਼ਿਆਦਾ ਤੇਜ਼ ਸੀ। ਉੱਥੇ ਹੀ ਰਾਹਗੀਰਾਂ ਦੇ ਵੱਲੋਂ ਬੱਸ ਡਰਾਈਵਰ ਤੇ ਜਿਹੜੇ ਨੇ ਵੱਡੇ ਇਲਜ਼ਾਮ ਲਗਾਏ ਗਏ ਨੇ। ਤਸਵੀਰਾਂ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਕੁ ਭਿਆਨਕ ਹੋਵੇਗਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬਟਾਲਾ ਤੋਂ ਫਤਿਹਗੜ੍ਹ ਸਾਹਿਬ ਆ ਰਹੀ ਪੰਜਾਬ ਰੋਡਵੇਜ਼ ਦੀ ਬੱਸ ਅਤੇ ਟਰੈਕਟਰ ਟਰਾਲੀ ਵਿਚਕਾਰ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਜਿਸ ਦੀ ਲਪੇਟ ਦੇ ਵਿੱਚ ਇੱਕ ਬਾਈਕ ਸਵਾਰ ਆ ਜਾਂਦਾ ਹੈ ਅਤੇ ਉਹ ਵੀ ਗੰਭੀਰ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇਹ ਹਾਦਸਾ ਡਰਾਈਵਰ ਦੀ ਗਲਤੀ ਕਾਰਨ ਵਾਪਰਿਆ। ਲੋਕਾਂ ਦਾ ਕਹਿਣਾ ਹੈ ਕਿ ਡਰਾਈਵਰ ਬਹੁਤ ਜ਼ਿਆਦਾ ਤੇਜ਼ ਸਪੀਡ ਨਾਲ ਆ ਰਿਹਾ ਸੀ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ। ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਵਾਹਨਾਂ ਦੇ ਪਰਖੱਚੇ ਉੜੇ ਦਿਖਾਈ ਦੇ ਰਹੇ ਨੇ। ਬੱਸ ਦੇ ਵਿੱਚ ਸਵਾਰ ਸਵਾਰੀਆਂ ਅਤੇ ਟਰੈਕਟਰ ਚਾਲਕ ਜਿਹੜਾ ਹੈ ਬਾਲ-ਬਾਲ ਬਚਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਬਾਈਕ ਸਵਾਰ ਜਿਹੜਾ ਆ ਇਸ ਬੱਸ ਦੀ ਲਪੇਟ ਦੇ ਵਿੱਚ ਆ ਗਿਆ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਇਸ ਹਾਦਸੇ ਨੂੰ ਅੰਜਾਮ ਦੇ ਕੇ ਬੱਸ ਡਰਾਈਵਰ ਜਿਹੜਾ ਆ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਤੇ police ਪਹੁੰਚਦੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੋ ਕਸੂਰਵਾਰ ਹੋਵੇਗਾ ਉਸ ਤੇ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦੇ ਵੱਲੋਂ ਕਾਰਵਾਈ ਹੈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ।
ਪੰਜਾਬ ਰੋਡ ਬੱਸ ਤੇ ਤੁਹਾਡੀ ਟਰਾਲੀ ਆਪਸ ਵਿੱਚ ਟਕਰਾਇਆ ਕੀ ਇਹ ਕਿਸ ਤਰ੍ਹਾਂ ਹੋਇਆ ਸਾਰਾ?
ਅਸੀਂ ਸਰ ਆਪਣੀ ਸਾਈਡ ਤੇ ਆਉਂਦੇ ਆ, ਆਪਣੀ ਸਾਈਡ ਤੇ ਆਉਂਦੇ ਆ, ਬੜੇ ਮਜ਼ੇ ਨਾਲ ਆਉਂਦੇ।
ਬਟਾਲੇ ਨੂੰ ਜਾਂਦੇ ਬਾਊ ਜੀ ਇੱਟ ਲਾ ਕੇ।
ਅਸੀਂ ਸ਼ਹਿਰ ਦਾ ਏਰੀਆ ਵਾ, ਟਰਾਲੀਆਂ ਦੇ ਲਾਗੋਂ ਦੀ ਸੇਵਾ ਵਾਲੀਆਂ ਦੇ ਕ੍ਰਾਸ ਕਰਕੇ ਆਏ ਆ। ਕੋਈ ਮੁੰਡੇ ਅੱਗੇ ਆਖਣ ਡੇ, ਕਹਿੰਦੇ ਤੁਸੀਂ ਤੇ ਬੜੇ ਮਜ਼ੇ ਨਾਲ ਜਾਣ ਡੇ ਜੇ, ਤੇ ਇਹ ਬੜੀ ਸਪੀਡ 'ਚ ਆਉਣ ਡਿਆ
ਸੇਵਾ ਵਾਲੇ ਮੁੰਡੇ ਸਾਡੇ ਮੰਗਲ
ਤੇ ਬੱਸ ਦਾ ਅੱਛਾ।
ਬੱਸ ਵਾਲਾ। ਟਰੈਕਟਰ ਲੰਘਾਇਆ ਵਾ ਤੇ ਟਰਾਲੀ ਦੇ ਮਗਰ ਮਾਰੀ ਹੈ, ਟਰਾਲੀ ਦੇ ਤੇ ਟਰੈਕਟਰ ਦੇ ਹੁੱਕ ਦੇ ਨਟ ਨਾ ਟੁੱਟਦੇ ਤੇ ਇਹਨੇ ਨਾਲ ਟਰੈਕਟਰ ਵੀ ਪਲਟਾ ਦੇਣਾ।
ਹਾਂ ਜੀ।
ਨਸ਼ੇ 'ਚ ਰੱਜਿਆ
ਨਸ਼ੇ 'ਚ ਧੁੰਦ ਹੋਇਆ ਸੀ।
ਹਾਂ।
ਅਹ ਜ਼ਖਮੀ ਹੋਇਆ ਕੋਈ?
ਇੱਕ ਤਾਂ ਅੱਗੇ
ਹਾਂਜੀ।
ਇੱਕ ਮੁੰਡਾ
ਰੱਬ ਦੀ ਮਾਰ।
ਹੋਇਆ ਜੀ ਜੀ ਟਰਾਲੀ ਦੇ ਮਗਰ ਮੁੰਡਾ ਮੋਟਰਸਾਈਕਲ ਵਾਲਾ ਸੀ, ਉਹਦੇ ਆ ਚਾਰ।
ਮੋਟਰਸਾਈਕਲ ਵਾਲਾ ਹੋਇਆ।
ਇਹ ਫਿਰ ਮੋਟਰ- ਮੋਟਰਸਾਈਕਲ 'ਚ ਵੱਜ ਗਈ?
ਨਹੀਂ ਨਹੀਂ
ਨਹੀਂ ਨਹੀਂ ਨਹੀਂ ਬਾਊ ਜੀ, ਇਧਰੋਂ ਆਉਂਦੀ ਬੱਸ, ਅਸੀਂ ਜਾਂਦੇ ਇੱਧਰ ਨੂੰ, ਠੀਕ ਜੇ?
ਟਰਾਲੀ ਦਾ ਮੂੰਹ ਫਤਿਹਗੜ੍ਹ ਨੂੰ ਕਰਦਾ।
ਹਾਂਜੀ।
ਹਾਂ, ਚੱਲ ਅਸੀਂ ਜਾਂਦੇ ਬਟਾਲੇ ਨੂੰ ਇੱਟ ਲਾ ਕੇ ਇੱਧਰੋਂ, ਠੀਕ ਜੀ? ਟਰੈਕਟਰ ਲਾਗੋਂ ਬੱਸ ਬੜੀ ਵਧੀਆ ਲੰਘ ਗਈ ਆ। ਬਾਅਦ 'ਚ ਜਦੋਂ ਉਹਨੇ ਕੱਟ ਜਿਹਾ ਮਾਰਿਆ ਨਾ, ਤੇ ਉਹ ਗਾਰਲੀ ਨੁੱਕਰ ਤੇ ਵੱਜਾ ਨਾਲ ਟਰਾਲੀ
ਜਦੋਂ ਟਰਾਲੀ ਦੀ ਹੁੱਕ
ਨਾਲ ਹੀ
ਆ ਤੋੜਤੇ, ਨੱਟ ਤੋੜਤੇ ਜੀ।
ਟੁੱਟੀ ਆ ਨਾ, ਤੇ ਉਹ ਵੀਰ ਇੱਕ ਮੋਟਰਸਾਈਕਲ ਵਾਲਾ ਮਗਰ ਆਉਣ ਡਿਆ ਸੀ ਬਾਈ ਅਹ ਟਰਾਲੀ ਦੇ, ਤੇ ਉਹਦਾ ਉਹ ਮਤਲਬ ਵੱਜ ਗਿਆ ਵਿੱਚ ਤੇ ਉਹਦੀਆਂ ਆਹ ਜਿਹੜੀਆਂ ਉਂਗਲਾਂ ਨੇ ਸਾਰੀਆਂ, ਇਹ ਸਾਰੀਆਂ ਫ੍ਰੈਕਚਰ ਹੋ
ਨਸ਼ੇ ਨਾਲ ਰੱਜਿਆ, ਨਸ਼ੇ ਨਾਲ ਪੂਰਾ ਰੱਜਿਆ ਤੇ ਤਾਂ ਹੀ ਹੋਇਆ ਇਹ ਕੰਮ।
ਉਹ
ਚਲੋ ਹੋਇਆ।
ਗਈਆਂ। ਮਹਾਜਨ ਹਸਪੀਟਲ ਖੜਿਆ ਸੀ ਉਹਨੂੰ ਤੇ
ਦਿਹਾੜੀ ਲਾਉਂਦਾ ਚਲੋ।
ਹਾਂਜੀ।
ਮਹਾਜਨ ਹੁਣ ਉਹ ਹਸਪੀਟਲ ਵਾਲਾ ਆਖਿਆ ਵੀ ਇਹਦਾ ਆਪਰੇਟ ਹੋਣਾ, ਇਹਦੀਆਂ ਹੱਡੀ ਮਤਲਬ ਸਾਰੀਆਂ ਹੱਡੀਆਂ ਟੁੱਟ ਗਈਆਂ ਨੇ।
ਠੀਕ ਹੈ ਮੰਜੀ।
ਉਹ ਮੰਜਿਆਂ ਵਾਲੀ ਦਾ ਵੀਰ ਆ ਤੇ ਨਾਂ ਦਾ ਨਹੀਂ ਪਤਾ।
ਉਹ ਦਿਹਾੜੀ ਲਾਉਂਦਾ,
ਹੁਣ ਉਹ ਮਤਲਬ ਉਹਦੀ ਫੈਮਿਲੀ ਜਿਹੜੀ ਆਈ, ਪਹਿਲਾਂ ਉਹਨਾਂ ਨੇ ਮਹਾਜਨ ਹਸਪੀਟਲ ਖੜਿਆ ਸੀ ਉਹਨੂੰ ਤੇ ਹੁਣ ਉਹ ਮਤਲਬ ਲੈ ਕੇ ਗਏ ਆ, ਸ਼ਾਇਦ ਅੰਮ੍ਰਿਤਸਰ ਲੈ ਗਏ ਆ, ਪਤਾ ਨਹੀਂ ਕਿੱਥੇ ਲੈ ਗਏ ਆ ਜੀ।
ਇਹ
ਹਾਂਜੀ
ਦਿਹਾੜੀਦਾਰ ਬੰਦਾ ਸੀ ਉਹ।
ਜਿਹੜਾ ਭਾਈ ਪੰਜਾਬ ਰੋਡ ਬੱਸ ਚਲਾਉਂਦੇ ਆ ਨਾ, ਉਹ ਹੈਗਾ ਜੋ ਦਾਦੂ ਜੋਤ ਦਾ ਮਿੰਟਾ ਕਹਿੰਦੇ।
ਹਾਂਜੀ। ਨਹੀਂ ਤੇ ਉੱਤਰ ਕੇ ਵੇਖਿਆ ਵੀ ਨਹੀਂਗਾ ਮਗਰ, ਉੱਤਰ ਭੱਜ ਗਏ ਆ ਨਸ਼ੇ ਨਾਲ
ਇੱਕ ਅੱਗੇ ਕੁਦਰਤੀ
ਬੱਸ ਡਰਾਈਵਰ ਭੱਜ ਗਿਆ।
ਭੱਜ ਗਏ, ਉਹ ਸ਼ਰਾਬ ਪੀਤੀ ਆ।
ਮਾਰ ਪਈ ਆ।
ਦੋਵੇਂ
ਇਹ ਉਹ ਪੰਜਾਬ ਰੋਡ ਹੈ ਜਿਹੜੀ ਸਵੇਰੇ ਚਾਰ ਚਾਲੀ ਤੇ ਚੱਲਦੀ
ਹਾਂਜੀ ਹਾਂਜੀ ਹਾਂਜੀ, ਚੰਡੀਗੜ੍ਹ ਨੂੰ ਜਿਹੜੀ
ਹਾਂਜੀ, ਸ਼ਰਾਬ ਪੀਤੀ ਆ, ਰੱਜਿਆ ਵਾ, ਬੜੀ ਸਪੀਡ ਸੀ।
ਜੇ ਜੇ ਉਹਨਾਂ ਦਾ ਕਸੂਰ ਨਾ ਹੁੰਦਾ ਤੇ ਨਾ ਭੱਜਦੇ,
ਭੱਜ
ਹਾਂ ਭਾਜੀ।
ਠੀਕ ਹੈ ਨਾ? ਇਹ ਟਰੈਕਟਰ ਵਾਲਾ, ਸਾਰੇ ਬੰਦੇ ਇੱਥੇ ਖਲੋਤੇ ਆ, ਉਹ ਦੋਵੇਂ ਮਤਲਬ ਆਪਣਾ ਬੱਸ ਛੱਡ ਕੇ, ਵੇਖ ਲਓ, ਦਸ ਵੀਹ ਲੱਖ ਪੱਚੀ ਲੱਖ ਦੀ ਗੱਡੀ ਆ, ਛੱਡ ਕੇ ਫਰਾਰ ਹੋ ਗਏ ਆ ਉਹ।
ਇਹ ਨਾ ਭਾਜੀ
ਨਸ਼ੇ ਨਾਲ ਰੱਜੇ ਸੀ ਉਹ।
ਬਸ ਸ਼ਰਾਬ ਪੀਤੀ।
ਗੱਲ ਸੁਣਿਓ, ਇਹਨਾਂ ਨੇ ਆਪਣੇ ਬੰਦੇ ਘਲਾਏ ਆ ਉਹ ਵੇਖਣ ਲਈ ਕਿ ਕੋਈ ਗੱਲਬਾਤ ਹੋਈ ਕਿ ਨਹੀਂ ਹੋਈ। ਉਹ ਵੇਖ ਕੇ ਤੇ ਮੁੜ ਕੇ ਉਹਨਾਂ ਨੂੰ ਫੋਨ ਕਰਕੇ ਉਹ ਵੀ ਚੁੱਪ ਕਰਕੇ ਚੱਲ ਗਏ ਆ, ਸਮਾਨ ਲੈ ਕੇ ਚੱਲ ਗਏ ਆ ਉਹ ਵੀ।
ਸਮਾਨ ਲੈ ਕੇ ਚਲ ਗਏ ਆਪਣਾ। ਤੇ ਅੱਗੇ ਕੁਦਰਤੀ ਮਾਰ ਪਈ ਆ, ਹੋਣਾ ਚਾਹੀਦਾ ਵਾ।
ਉਹਦਾ ਆਪਣਾ ਝੋਲਾ ਵੀ ਛੱਡ ਗਏ ਆ ਬੱਸ ਦੀ, ਆਪਣਾ ਝੋਲਾ ਵੀ ਛੱਡ ਗਏ ਆ।
ਉਹੀ ਨਾ ਬਾਅਦ ਚ ਬੰਦੇ ਘਲਾਏ, ਉਹ ਝੋਲਾ ਲੈ ਕੇ ਚੱਲ ਗਏ ਆ।
ਹਾਂ,
ਅੱਗੇ ਕੁਦਰਤ ਨਾਲ ਏਦਾਂ ਕਹਿ ਰਿਹਾ ਤੇ ਹੌਲੀ ਟ੍ਰੈਫਿਕ ਹੈ, ਲੋਕ ਸਮਾਨ ਲੈ ਕੇ।
ਟ੍ਰੈਫਿਕ
ਬਸ।
ਗੱਲ ਸਹੀ ਗੱਲ ਜੀ।
ਉਹ ਇੱਕ ਦਿਹਾੜੀਦਾਰ ਬੰਦਾ ਵਾ, ਉਹਨੇ ਉਹ ਕਮਾਉਣਾ ਉਹ ਖਾਣਾ
ਹਾਂਜੀ
ਬਸ
ਅਸੀਂ ਵੀ ਤੇ ਭਾਈ ਇਹੋ ਦਿਹਾੜੀ ਵਾਲੇ ਆ ਕਿ ਅਸੀਂ।
ਯਾਰ, ਉਹਨੂੰ ਤੇ ਹੀ ਭਾਲਦਾ। ਇਹ ਪ੍ਰਸ਼ਾਸਨ ਨੂੰ ਚਾਹੀਦੀ ਆ ਵੀ ਥੋੜਾ ਦੋ ਘੰਟੇ ਹੋ ਗਏ, ਪ੍ਰਸ਼ਾਸਨ ਅਜੇ ਤੱਕ ਨਹੀਂ ਆਇਆ।
ਨਹੀਂ ਆਇਆ, ਨਹੀਂ ਆਇਆ, ਨਹੀਂ।
ਹਾਂਜੀ
ਤੇ ਕੀ ਇਹ ਸਰਕਾਰੀ ਬੱਸ ਤਾਂ ਕਰਕੇ।
ਇਹ ਭਾਜੀ ਜਦੋਂ ਬਟਾਲੇ ਚੱਲਦੀ ਆ ਨਾ, ਅਲੀਆ ਤੱਕ ਹੌਲੀ ਹੁੰਦੀ ਹੈ, ਜਦੋਂ ਅਲੀਆ ਤੋਂ ਬਾਅਦ ਉਹ ਹੋ ਇੰਨੀ ਤੇਜ਼ ਫਤਿਹਗੜ੍ਹ ਵਿੱਚ ਆਉਂਦੀ ਹੈ, ਕੋਈ ਹਿਸਾਬ ਨਹੀਂ ਹੈਗੀ।
ਹਾਂ।
ਤੇਜ਼ ਭਾਜੀ ਬਹੁਤ ਜ਼ਿਆਦੀ ਹੈ।
ਬਹੁਤ ਤੇਜ਼ ਹੁੰਦੀ ਹੈ।
ਅਹ ਫਤਿਹਗੜ੍ਹ ਚੂੜੀਆਂ ਬਟਾਲਾ ਰੋਡ, ਪੰਜਾਬ ਰੋਡ ਬੱਸ ਤੇ ਟਰਾਲੀ 'ਚ ਜ਼ਬਰਦਸਤ ਟੱਕਰ ਹੋਈ ਆ, ਕੀ ਆ ਮਾਮਲਾ ਜੀ?
ਸਾਨੂੰ ਥੋੜੀ ਦੇਰ ਪਹਿਲਾਂ ਪਤਾ ਲੱਗਾ ਇਹ ਵਾਪਰੇ ਇੱਥੇ ਬਟਾਲਾ ਰੋਡ ਦੇ ਉੱਤੇ ਰੋਡਵੇਜ਼ ਬੱਸ ਦਾ ਤੇ ਟਰੈਕਟਰ ਦਾ ਐਕਸੀਡੈਂਟ ਹੋਇਆ। ਮੌਕੇ ਤੇ ਆਏ ਆ, ਮੌਕੇ ਤੇ ਆ ਕੇ ਵੇਖਿਆ ਕੋਈ ਸੱਟ ਵਗੈਰਾ ਨਹੀਂ ਲੱਗੀ, ਨਾ ਟਰੈਕਟਰ ਵਾਲਿਆਂ ਨੂੰ ਲੱਗੀ ਆ। ਟਰਾਲੀ ਦਾ ਵੀ ਨੁਕਸਾਨ ਹੋਇਆ, ਬੱਸ ਦਾ ਵੀ ਨੁਕਸਾਨ ਹੋਇਆ। ਬੱਸ ਆਪਣੀ ਸਾਈਡ ਆ, ਟਰੈਕਟਰ ਟਰਾਲੀ ਆਪਣੀ ਸਾਈਡ ਆ। ਬਾਕੀ ਹੁਣ ਦੇਖਦੇ ਆ ਮੌਕੇ ਦੇ ਉੱਤੇ ਕਿਹਦੀ ਗਲਤੀ ਆ, ਕੀ ਆ, ਜੋ ਵੀ ਆਉਂਦਾ ਉਹਨੂੰ ਦੇਖਾਂਗੇ।
ਕਿੰਨੇ ਜ਼ਖਮੀ ਹੋਏ?
ਜ਼ਖਮੀ ਬਾਰੇ ਅਜੇ ਤਾਂ ਕੋਈ ਕਲੀਅਰ ਨਹੀਂ, ਕੋਈ ਮਗਰ ਕਹਿ ਰਹੇ ਸੀ ਕਿ ਇਹਨਾਂ ਦੇ ਆ ਰਿਹਾ ਸੀ ਕੋਈ ਮੋਟਰਸਾਈਕਲ ਦੇ ਉੱਤੇ, ਉਹ ਵਿੱਚ ਮੇਰਾ ਟਾਲੀ ਦੇ ਜਾਂ ਜਿਸ ਤਰੀਕੇ ਵੀ ਉਹਨੂੰ ਕੋਈ ਸੱਟ ਵਗੈਰਾ ਲੱਗੀ ਹੈ, ਉਹਦਾ ਹੁਣ ਦੇਖਦੇ ਆ ਕਿੱਥੇ ਦਾਖਲ ਵਗੈਰਾ।
ਤੇ ਸਰ, bus driver?
Bus driver ਨਹੀਂ ਮੌਕੇ ਦੇ ਉੱਤੇ ਹੈਗਾ ਜੀ। ਪਤਾ ਕਰਦੇ ਹਾਂ ਹੁਣ ਕਿਹੜੀ ਡਿਊਟੀ, ਕਿਹੜਾ ਬੱਸ ਡਰਾਈਵਰ ਸੀਗਾ, ਉਹ ਆਪਾਂ ਰੋਡਵੇਜ਼ ਵਾਲਿਆਂ ਨਾਲ ਕਰਕੇ ਸੰਪਰਕ ਤੇ ਉਹਦਾ ਤੇ ਪੁਲਿਸ ਵੱਲੋਂ ਆਪਾਂ ਹੁਣ ਮੌਕੇ ਦੇ ਉੱਤੇ ਆਏ ਆ, ਜੋ ਕਾਰਵਾਈ ਬਿਆਨ ਲਗਾਉਂਦੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਦੇ ਆਂਗੇ।
ਪੁਲਿਸ ਵੱਲੋਂ ਕਾਰਵਾਈ ਕੀਤੀ? ਪਤਾ ਲੱਗਾ ਬੱਸ ਕਿੱਥੋਂ ਆਈ ਹੈ?
ਬੱਸ ਤਾਂ ਬਟਾਲਿਓ ਆਈ ਹੈ, ਹੁਣ ਕਨਫਰਮ ਹੋਏਗਾ ਵੀ ਇਹ ਪਿੱਛੋਂ ਕਿੱਥੋਂ ਆਈ ਹੈ।
ਕਿਹੜੇ ਡਿਪੂ ਤੋਂ ਪਤਾ?
ਇਹ ਬਟਾਲਾ ਡਿਪੂ ਦੀ ਬੱਸ ਹੈਗੀ ਆ ਜੀ।
ਇਸ ਟਾਈਮ ਕਿੱਥੋਂ ਆਉਂਦੀ ਹੈ?
ਇਹਦੇ ਬਾਰੇ ਨਹੀਂ ਕੋਈ ਅਜੇ ਕਿਉਂਕਿ ਨਾ ਤਾਂ ਡਰਾਈਵਰ ਹੈ ਨਾ ਕੰਡਕਟਰ ਹੈ ਇੱਥੇ ਮੌਕੇ ਤੇ।